ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਏ ਆਪਾਂ ਇੱਕ ਵਾਰ ਫਿਰ ਤੋਂ ਲਾਈਵ, ਤੇ ਜੋ ਵੀ ਆਪਣੇ ਨਾਲ ਜੁੜੇ ਹਨ ਤੇ ਜਲਦੀ ਤੋਂ ਜਲਦੀ ਜੁੜ ਜਾਓ ਆਪਣੇ ਨਾਲ ਸਾਰੇ। ਤੇ ਕੁਝ ਗੱਲਾਂ ਆਪਾਂ ਕਰਾਂਗੇ ਤੇ ਕੁਝ ਗੱਲਾਂ ਤੁਸੀਂ ਦੱਸਿਓ, ਤੇ ਕਰਦੇ ਹਾਂ ਆਪਾਂ ਫਿਰ ਗੱਲਾਂ। ਤੇ ਜਲਦੀ ਤੋਂ ਜਲਦੀ ਆ ਜਾਓ ਫਿਰ ਲਾਈਵ ਤੇ। ਅੱਜ ਆਪਾਂ ਆਏ ਸੀਗੇ ਛੱਤ ਤੇ, ਤੇ ਤੁਹਾਨੂੰ ਛੱਤ ਦਾ ਵਿਊ ਦਿਖਾਵਾਂਗੇ ਤੇ ਤੁਸੀਂ ਦੇਖਿਓ, ਬਹੁਤ ਵਧੀਆ ਨਜ਼ਾਰਾ ਦਿਖ ਰਿਹਾ। ਥੋੜ੍ਹਾ ਫੇਸ ਸਾਫ਼ ਕਰ ਲਈਏ, ਜਾ ਕੇ ਨਹੀਂ ਰਿਹਾ। ਫਿਰ ਵੀ ਦੇਖ ਸਕਦੇ ਗਾਇਸ, ਆਪਾਂ ਛੱਤ ਤੇ ਖੜੇ ਹਾਂ ਤੇ ਤੁਹਾਨੂੰ ਛੱਤ ਦਾ ਵਿਊ ਦਿਖਾਵਾਂਗੇ। ਤੁਸੀਂ ਬਣੇ ਰਹੋ ਆਪਣੀ ਵੀਡੀਓ ਵਿੱਚ। ਗਾਇਸ, ਜੋ ਵੀ ਆਪਣੇ ਨਾਲ ਕੰਟੈਕਟ, ਜੋ ਵੀ ਆਪਣੇ ਨਾਲ ਜੁੜਨ ਤਾਂ ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਆਪਣੇ ਭਰਾ ਤੇ। ਕੋਈ ਤਾਂ ਆ ਜਾਓ, ਕੋਈ ਤਾਂ ਕਮੈਂਟ ਲਾਈਕ ਕਰੋ, ਕੋਈ ਦੇਖ ਹੀ ਨਹੀਂ ਰਿਹਾ। ਪਟਾਕੇ ਚੱਲ ਰਹੇ ਨੇ, ਸੂਰਜ ਵੀ ਢਲ ਗਿਆ। ਦੇਖ ਸਕਦੇ ਹੋ ਗਾਇਸ, ਸੂਰਜ ਢਲ ਚੁੱਕਿਆ ਪੂਰਾ। ਉਹ ਦੇਖੋ ਗਾਇਸ, ਸੂਰਜ ਢਲ ਗਿਆ ਤੇ ਸ਼ਾਮ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਫਿਰ ਹਨੇਰਾ ਹੋ ਜਾਣਾ। ਤੇ ਤੁਸੀਂ ਆਹ ਦੇਖੋ ਗਾਇਸ, ਆਹ ਦੇਖੋ ਗਾਇਸ, ਆਪਣਾ ਘਰ ਤੇ ਆਪਣਾ ਪਿੰਡ ਦੇਖ ਸਕਦੇ ਹੋ ਤੁਸੀਂ। ਕੋਠੀ ਦੇਖ ਲਓ ਬਣ ਰਹੀ ਹੈ। ਆਹ ਦੇਖੋ ਤੁਸੀਂ, ਮੂਸੇਵਾਲੇ ਦੇ ਨਾਲ ਦੀ ਸੇਮ ਕੋਠੀ ਕਿੰਨੀ ਸੋਹਣੀ ਲੱਗਦੀ ਆ। ਤੇ ਗਾਇਸ, ਜਦੋਂ ਵੀ ਤੁਸੀਂ ਨਕੇਰੀਆਂ ਆਓ ਤਾਂ ਜ਼ਰੂਰ ਦੇਖ ਕੇ ਜਾਇਓ। ਤੇ ਆਪਣੀ ਜ਼ਮੀਨ ਹੈ, ਤੁਸੀਂ ਦੇਖ ਸਕਦੇ ਹੋ। ਸੂਰਜ ਲਗਭਗ ਟਲ ਹੀ ਗਿਆ, ਇੱਕ ਦੋ ਮਿੰਟਾਂ ਤੱਕ ਛਿਪ ਜਾਣਾ, ਥੋੜ੍ਹਾ ਬਹੁਤ ਦਿਖ ਰਿਹਾ। ਤੇ ਆਪਾਂ ਹੁਣ ਖੜ੍ਹੇ ਹਾਂ ਛੱਤ ਤੇ। ਗਾਇਸ, ਜੁੜ ਜਾਓ ਨਾਲ ਜੋ ਵੀ ਆਪਾਂ ਨੂੰ ਦੇਖ ਰਹੇ ਹਨ।
ਚਲੋ ਵਾਹਿਗੁਰੂ। ਗਾਇਸ, ਜੋ ਵੀ ਕੋਈ ਨਵਾਂ ਜੁੜ ਰਿਹਾ ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਮੈਨੂੰ ਪਤਾ ਲੱਗੇ ਕਿ ਤੁਸੀਂ ਆਪਣਾ ਲਾਈਵ ਦੇਖ ਰਹੇ ਹੋ। ਕੋਈ ਪ੍ਰੋਬਲਮ ਆ ਰਹੀ ਹੈ ਤਾਂ ਮੈਨੂੰ ਦੱਸ ਸਕਦੇ ਹੋ, ਕੋਈ ਆਵਾਜ਼ ਵਿੱਚ ਇਸ਼ੂ ਹੈ ਜਾਂ ਕੁਝ ਵੀ। ਗਾਇਸ, ਕੋਈ ਤਾਂ ਜੁੜ ਜਾਓ, ਕੋਈ ਨਹੀਂ ਜੁੜ ਰਿਹਾ, ਕੀ ਹੋ ਗਿਆ, ਕਿੱਥੇ ਰਹਿ ਗਏ ਸਾਰੇ? ਦੇਖ ਸਕਦੇ ਹੋ ਗਾਇਸ, ਆਪਾਂ ਫਿਰ ਕੋਠੇ ਤੇ ਆਏ ਖੜੇ ਸੀਗੇ, ਤੁਸੀਂ ਦੇਖ ਸਕਦੇ ਹੋ ਪਿੱਛੇ ਸਬਜ਼ੀ ਵੇਚਣ ਵਾਲਾ ਟੈਂਪੂ ਆਇਆ।
ਲੱਗਦਾ ਟਾਈਮ ਆਪਾਂ ਗਲਤ ਤੇ ਹੋ ਗਿਆ ਲਾਈਵ ਤੇ, ਲੱਗਦਾ ਕੋਈ ਜੁੜ ਨਹੀਂ ਰਿਹਾ ਦੋਸਤੋ। ਤੇ ਮੈਨੂੰ ਦੱਸ ਸਕਦੇ ਹੋ ਜੇ ਕੋਈ ਆਇਆ ਹੋਇਆ ਲਾਈਵ ਦੇਖਣ। ਤੁਸੀਂ ਦੇਖ ਸਕਦੇ ਹੋ ਆਪਾਂ ਕੋਠੇ ਤੇ ਸੀ ਤੇ ਚੇਂਜ ਕਰਾਂਗੇ ਹੁਣ ਥੋੜ੍ਹਾ ਜਿਹਾ। ਗਾਇਸ ਕੋਈ ਤਾਂ ਆਇਓ, ਕਿੱਥੇ ਹੋ? इस बार तो कोई नहीं आ रहा है। ਗਾਇਸ, ਕੋਈ ਵੀ ਆ ਜੇ ਤਾਂ ਮੈਨੂੰ ਕਮੈਂਟ ਕਰ ਲਿਓ ਜੀ, ਆਪਾਂ ਇੱਥੇ ਹੈਗੇ ਆ। ਉਹ ਕੀ ਪ੍ਰੋਬਲਮ ਕੀ ਹੋ ਸਕਦੀ ਆ? ਚਲ ਗਾਇਸ, ਇੱਕ ਆਪਾਂ ਜਾਣਦੇ ਹਾਂ, ਕੋਈ ਆ ਨਹੀਂ ਰਿਹਾ ਤੇ ਆਪਾਂ ਦੁਬਾਰਾ ਮੁੜ ਤੋਂ ਆਣੇ ਆ, 5 ਮਿੰਟ ਰੁਕ ਕੇ ਆਣੇ ਆ। ਓਕੇ।